ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸ਼੍ਰੋਮਣੀ ਕੁਰਦਵਾਰਾ ਪ੍ਰਬੰਧਕ ਕਮੇਟੀ ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਤਤਾਂ ਸੇਖ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇੱਕ ਲੜੀ ਚਲਾਈ ਜਾਂਦੀ ਹੈ ਸ਼ਹਿਰ ਦੇ ਵਿੱਚ ਜਿਸ ਦੇ ਤਹਿਤ ਇਹਤਨ ਦਰਬਾਰ ਕਥਾ ਵਿਚਾਰਾਂ ਹੁੰਦੀਆਂ ਇਹ ਮਨੁੱਖਤਾ ਦੇ ਭਲੇ ਲਈ ਹੈ ਸਾਰਾ ਕੁਝ ਜੋ ਕਰ ਰਹੇ ਹਾਂ ਪ੍ਰਕਾਸ਼ ਪ੍ਰਭੂ ਨੂੰ ਸਮਰਪਿਤ ਅੱਜ ਦਾ ਸਮਾਗਮ ਜਿਹੜਾ ਹੈ ਇਹ ਟਕਸਾਲ ਚੀਤ ਭਾਈ ਮਨੀ ਸਿੰਘ ਜੀ ਡੇਰਾ ਸੰਤ ਜੀ ਨੇ ਮੀਰ ਸਿੰਘ ਜੀ ਵਿਖੇ ਕੀਤਾ ਗਿਆ ਇਸ ਇਸ ਸਮਾਗਮ ਦੇ ਵਿੱਚ ਜਿੰਨੀਆਂ ਵੀ ਸਿੱਖ ਸੰਗਤਾਂ ਇਤਨੀ ਜਿਥੇ ਸਿੰਘ ਸਾਹਿਬਾ ਜੋ ਵੀ ਪਹੁੰਚੇ ਹਨ ਸਾਰਿਆਂ ਦਾ तहे ਦਿਲੋਂ ਧੰਨਵਾਦ ਸਾਰੇ ਸੰਗਤ ਨੂੰ ਜੀ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੁਰਾਣੀ ਸੇਵਾ ਚੱਲਦੀ ਵੀ ਹੈ ਹੋਰ ਕਿਹੜੇ-ਕਿਹੜੇ ਸਵਾਸ ਚਲਦੇ ਪਿੰਦੇ ਜਿੱਥੇ ਤਰਸਾਲ ਦੇ ਵੱਲੋਂ ਬੱਚਿਆਂ ਲਈ ਵਿਦਿਆਰਥੀਆਂ ਲਈ ਲੜੀਵਾਰ ਸਰੂਪ ਦੇ ਵਿੱਚ ਬੱਚਿਆਂ ਨੂੰ ਸਿਫਲਾਈ ਦਿੱਤੀ ਜਾਂਦੀ ਹੈ ਗੁਰਬਾਣੀ ਦੀ ਕਥਾ ਤੇ ਕੀਰਤਨ ਦੀ ਇਹ ਬੜੇ ਪ੍ਰਾਤਨ ਸਮੇਂ ਤੋਂ ਚੱਲਦਾ ਆ ਰਿਹਾ ਹੈ ਇਹ ਟਰਕਸਾਲ ਸ਼ਹੀਦ ਭਾਈ ਮਨੀ ਸਿੰਘ ਹੈ ਜਿੱਥੇ ਬੱਚਿਆਂ ਨੂੰ ਕੀਰਤਨ ਕਥਾ ਤੇ ਗੁਰਬਾਣੀ ਦੀ ਸਾਂਝਾ ਦਿੱਤੀ ਜਾਂਦੀ ਹੈ ਲੜੀਵਾਰ ਦਾ ਇੱਥੇ ਪ੍ਰਬੰਧ ਹੈ ਲੜੀਵਾਰ ਰੂਪ ਦੇ ਵਿੱਚ ਇੱਥੇ ਸਿਖਲਾਈ ਦਿੱਤੀ ਜਾਂਦੀ ਹੈ ਬੱਚਿਆਂ ਨੂੰ ਬੱਚਿਆਂ ਦੇ ਮਾਪਿਆਂ ਨੂੰ ਜੋ ਵੀ ਸ਼ਹਿਰ ਦੇ ਵਿੱਚ ਅੰਦਰ ਜਾਂ ਸ਼ਹਿਰ ਤੋਂ ਬਾਹਰ ਜੋ ਵੀ ਇਸ ਵੀਡੀਓ ਨੂੰ ਸੁਣ ਰਹੇ ਹਨ ਸਾਰਿਆਂ ਨੂੰ ਬੇਨਤੀ ਹੈ ਆਪਣੇ ਬੱਚਾਂ ਨੂੰ ਸਸਤਾਣ ਤੇ ਭੇਜੋ ਤਾਂ ਕਿ ਬੱਚੇ ਲੜੀਵਾਰ ਜਿਹੜੀ ਹੈ ਕਥਾ ਸੰਤਿਆ ਪ੍ਰਾਪਤ ਕਰ ਸਕਣ ਸ਼ੁੱਧ ਪਰਵਾਣੀ ਸੰਤਿਆ ਵਿੱਚ ਕਿੰਨਾ ਸਮਾਂ ਲੱਗਦਾ ਹੈ ਬੱਚੇ ਲੜੀਵਾਰ ਅੰਦਰ ਕੀ ਸੰਤਿਆ ਸਿੱਖਦੇ ਨੇ तकरीबन 2 ਤੋਂ 2.5 ਸਾਲ ਦਾ ਸਮਾਂ ਲੱਗਦਾ ਹੈ ਜੇ ਬੱਚੇ ਲੜੀਵਾਰ ਸਰੂਪ ਦੇ ਉੱਤੇ ਸੰਤਿਆ ਕਰਦੇ ਨੇ 2.5 ਸਾਲ ਦੇ ਕਰੀਬ ਲੱਗ ਜਾਂਦਾ ਹੈ ਅੱਜ ਕੱਲ ਦੇਖਿਆ ਜਾਂਦਾ ਹੈ ਕਿ ਮੋਬਾਈਲ ਤੇ ਲੋਕ ਆਟ ਕਰਨ ਲੱਗ ਸਾਖੀ ਤੋਂ ਪਾਠ ਪਰ ਗੱਲ ਇਹ ਦਾ ਨਾ ਕੋਥੀ ਸਾਹਿਬ ਤੋਂ ਜਦੋਂ ਅਸੀਂ ਪਾਠ ਕਰਾਂਗੇ ਜਾਂ ਅਸੀਂ ਸਾਂਝਾ ਲੈ ਕੇ ਕਰਾਂਗੇ ਸਾਨੂੰ ਗਲਤੀਆਂ ਦਾ ਪਤਾ ਨਹੀਂ ਲੱਗਦਾ ਜਿੱਦਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਵੀ ਇਹ ਗਲਤੀ ਹੋਈ ਸੀ ਕਿ ਸਿੱਖ ਨਹੀਂ ਕੀਤੀ ਸੀਗੀ ਉਹ ਬਾਣੀ ਪੜ੍ਹ ਰਹੀ ਸੀ ਕਰ ਤੇ ਕੀਮਤ ਕਰਤਾ ਜਾਣਾ ਇਹ ਜਾਣਾ ਗੁਰਸੂਰਾ ਸ਼ਬਦ ਸੀ ਕਹਿ ਜਾਣਾ ਗੁਰਸੂਰਾ ਤਕਸਾਲ ਦੇ ਵਿੱਚੋਂ ਵਿਦਿਆਲੇ ਦੇ ਵਿੱਚੋਂ ਸਿੱਖਣ ਦਾ ਇਹ ਭਾਵ ਹੈ ਕਿ ਅਸੀਂ ਸ਼ੁੱਧ ਗੁਰਬਾਣੀ ਉਹ ਪੜ੍ਹ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸੋਨਹਾ ਸਭੇ ਸੋਨਹਾ ਸਮਝੀਆਂ ਸੰਤਾਂ ਦਾ ਧੰਵਾਦ ਪ੍ਰੇਹਾ ਜੀ ਦਾ ਇਹ ਸੋਨਹਾ ਸੀਗਾ ਬੇਤਿਕੰਡਾ ਬਾਬਾ ਸੋ شام سن جی پسکار ہو رہا ہے بادشاہ جی چڑھتی کڑا کر سنو ایشی بولی سو آج بھی ہے ਸਭਨਾਂ ਨੂੰ ਜਿਨ੍ਹਾਂ ਨੂੰ ਵਿਸਰ ਗਿਆ ਕੌਣ ਉਹ ਕਹਿੰਦੇ ਹੈ ਗੋਦ ਆਤਮ ਜੀਤਾ ਵਿਦ ਨਾਮ ਦਾ ਕੀ ਰੱਖਿਆ ਕਰ ਵਾਲਾ ਜਿਨ੍ਹਾਂ ਨੇ ਆਪਣੇ ਜਿਹਰ ਵਿੱਚੋਂ ਆਪਣੇ ਸੁੱਤ ਵਿੱਚੋਂ ਪਰਮਾਤਮਾ